ਐ ਲੂਕਾ, ਇੱਥੇ ਇੱਕ ਮਹਿਮਾਨ ਹੈ ਜਿਹੜਾ ਤੁਹਾਡੇ ਨਾਲ ਗੱਲ ਕਰਨ ਆਇਆ ਹੈ। ਕੀ ਮੈਂ ਉਹਨੂੰ ਅੰਦਰ ਲੈ ਆਵਾਂ?
ਹਾਂ, ਤੂੰ ਉਸ ਨੂੰ ਲਿਆ ਸਕਦੀ ਹੈ। ਮੈਂ ਆਪਣਾ ਕੰਮ ਰੋਕ ਦਿੱਤਾ ਹੈ ਅਤੇ ਮੈਂ ਇੱਕ ਮਹਿਮਾਨ ਨਾਲ ਮੁਲਾਕਾਤ ਕਰਨਾ ਚਾਹੁੰਦਾ ਹਾਂ। ਤੇਰੇ ਖਿਆਲ ਵਿੱਚ ਉਹ ਮੈਥੋਂ ਕੀ ਚਾਹੁੰਦਾ ਹੈ?
ਉਹ ਕਹਿੰਦਾ ਹੈ ਕਿ ਯੀਸ਼ੂ ਦੇ ਇਤਿਹਾਸ ਦੇ ਬਾਰੇ ਜੋ ਕੁਝ ਲਿਖਿਆ ਹੈ, ਉਹ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨਾ ਚਾਹੁੰਦਾ ਹੈ।
ਮੈਂ ਸੋਚਦਾ ਹਾਂ ਕਿ ਤੂੰ ਉਹਨੂੰ ਇੱਥੇ ਅੰਦਰ ਲੈ ਆ। ਮੈਂ ਸੁਣਨਾ ਚਾਹੁੰਦਾ ਹਾਂ ਕਿ ਉਹ ਮੈਨੂੰ ਕੀ ਕਹਿਣਾ ਚਾਹੁੰਦਾ ਹੈ।
ਮੈਂ ਬੈਤਲਹਮ ਦੇ ਵੱਲੋਂ ਤੁਹਾਨੂੰ ਸ਼ੁਭਕਾਮਨਾਵਾਂ ਦਿੰਦਾ ਹਾਂ। ਮੈਂ ਸੁਣਿਆ ਹੈ ਕਿ ਤੁਸੀਂ ਯੀਸ਼ੂ ਦੇ ਜੀਵਨ ਤੇ ਹੋਰ ਜ਼ਿਆਦਾ ਜਾਣਕਾਰੀ ਜਮ੍ਹਾਂ ਕਰ ਰਹੇ ਹੋ। ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ ਹਾਂ।
ਤੁਸੀਂ ਕੀ ਜਾਣਕਾਰੀ ਲਈ ਹੈ? ਤੁਸੀਂ ਮੈਨੂੰ ਕੀ ਦੱਸਣਾ ਚਾਹੁੰਦੇ ਹੋ?
ਤੁਸੀਂ ਯੀਸ਼ੂ ਦੇ ਬਾਰੇ ਵਿੱਚ ਕਾਫੀ ਕਹਾਣੀਆਂ ਸੁਣ ਚੁੱਕੇ ਹੋ, ਪਰ ਇਹ ਕਹਾਣੀ ਬੜੇ ਸਾਲ ਪਹਿਲਾਂ ਦੀ ਹੈ। ਬੈਤਲਹਮ ਵਿੱਚ ਯੀਸ਼ੂ ਦੇ ਜਨਮ ਦੇ ਵੇਲੇ ਕੁਝ ਅਯਾਲੀ ਸੀ ਜੋ ਕੋਲ ਦੇ ਮੈਦਾਨਾਂ ਵਿੱਚ ਰਹਿ ਕੇ ਰਾਤ ਦੇ ਵੇਲੇ ਆਪਣੀ ਭੇਡਾਂ ਦੀ ਰਖਵਾਲੀ ਕਰ ਰਹੇ ਸੀ। ਅਚਾਨਕ ਪ੍ਰਭੂ ਦਾ ਇੱਕ ਸਵਰਗਦੂਤ ਉਹਨਾਂ ਤੇ ਪ੍ਰਗਟ ਹੋਇਆ ਅਤੇ ਉਹਨਾਂ ਦੇ ਚਾਰੋਂ ਪਾਸੇ ਪ੍ਰਭੂ ਦੀ ਮਹਿਮਾ ਵਿਖਾਈ ਦਿੱਤੀ ਅਤੇ ਉਹ ਸਾਰੇ ਕਾਫੀ ਡਰ ਗਏ। ਸਵਰਗਦੂਤ ਨੇ ਉਹਨਾਂ ਨੂੰ ਕਿਹਾ,
ਨਾ ਡਰ, ਕਿਉਂ ਜੋ ਮੈਂ ਤੈਨੂੰ ਇੱਕ ਵੱਡੀ ਖੁਸ਼ਖਬਰੀ ਦਾ ਸਮਾਚਾਰ ਸੁਣਾਉਂਦਾ ਹਾਂ ਜੋ ਸਾਰੇ ਲੋਕਾਂ ਲਈ ਹੋਵੇਗਾ। ਅੱਜ ਦਾਊਦ ਦੇ ਨਗਰ ਵਿੱਚ ਤੁਹਾਡੇ ਲਈ ਇੱਕ ਉੱਧਾਰਕਰਤਾ ਨੇ ਜਨਮ ਲਿੱਤਾ ਹੈ। ਇਹੀ ਮਸੀਹ ਪ੍ਰਭੂ ਹੈ। ਤੁਹਾਡੇ ਲਈ ਇਹ ਇੱਕ ਚਿੰਨ੍ਹ ਹੋਵੇਗਾ। ਤੁਸੀਂ ਇੱਕ ਬੱਚੇ ਨੂੰ ਕੱਪੜਿਆਂ ਵਿੱਚ ਲਪੇਟਿਆ ਹੋਇਆ ਅਤੇ ਇੱਕ ਖੁਰਲੀ ਵਿੱਚ ਲੇਟਿਆ ਹੋਇਆ ਵੇਖੋਗੇ।
ਅਚਾਨਕ ਸਵਰਗਦੂਤਾਂ ਦਾ ਇੱਕ ਵੱਡਾ ਝੁੰਡ ਉਸ ਸਵਰਗਦੂਤ ਨਾਲ ਮਿਲ ਕੇ ਪਰਮੇਸ਼ਵਰ ਦੀ ਮਹਿਮਾ ਕਰਦਾ ਅਤੇ ਇਹ ਕਹਿੰਦਾ ਹੋਇਆ ਵਿਖਾਈ ਦਿੱਤਾ,
ਆਕਾਸ਼ ਵਿੱਚ ਪਰਮੇਸ਼ਵਰ ਦੀ ਮਹਿਮਾ ਅਤੇ ਧਰਤੀ ਤੇ ਉਹਨਾਂ ਮਨੁੱਖਾਂ ਵਿੱਚ ਜਿਨ੍ਹਾਂ ਨਾਲ ਉਹ ਖੁਸ਼ ਹੈ, ਸ਼ਾਂਤੀ ਹੋਵੇ।
ਜਦੋਂ ਸਵਰਗਦੂਤ ਉਹਨਾਂ ਨੂੰ ਛੱਡ ਕੇ ਸਵਰਗ ਨੂੰ ਚਲੇ ਗਏ, ਤਦ ਅਯਾਲੀਆਂ ਨੇ ਬੈਤਲਹਮ ਜਾਣ ਅਤੇ ਕਿਹੜੀ ਗੱਲ ਹੋਈ ਸੀ ਉਹਨਾਂ ਦੇਖਣ ਦਾ ਨਿਸ਼ਚੈ ਕੀਤਾ ਜਿਹਦੇ ਬਾਰੇ ਵਿੱਚ ਸਵਰਗਦੂਤਾਂ ਨੇ ਉਹਨਾਂ ਨੂੰ ਦੱਸਿਆ ਸੀ। ਇਸ ਲਈ ਉਹ ਜਲਦੀ ਨਾਲ ਗਏ ਅਤੇ ਉਹਨਾਂ ਨੇ ਮਰੀਅਮ ਅਤੇ ਯੂਸਫ ਅਤੇ ਉਸ ਬੱਚੇ ਨੂੰ ਪਾਇਆ ਜਿਹੜਾ ਖੁਰਲੀ ਵਿੱਚ ਲੇਟਿਆ ਹੋਇਆ ਸੀ। ਜਦੋਂ ਉਹ ਉਸ ਬੱਚੇ ਨੂੰ ਦੇਖ ਚੁੱਕੇ, ਫਿਰ ਉਹਨਾਂ ਨੇ ਉਸ ਗੱਲ ਨੂੰ ਜਿਹੜੀ ਬੱਚੇ ਦੇ ਬਾਰੇ ਦੱਸੀ ਗਈ ਸੀ ਫੈਲਾ ਦਿੱਤੀ ਅਤੇ ਜਿਹੜੇ ਲੋਕਾਂ ਨੇ ਸੁਣਿਆ ਅਤੇ ਜਿਹੜੀ ਗੱਲ ਅਯਾਲੀਆਂ ਨੇ ਉਹਨਾਂ ਨੂੰ ਦੱਸੀ ਸੀ ਉਸ ਉੱਤੇ ਹੈਰਾਨੀ ਕੀਤੀ। ਇਹ ਯੀਸ਼ੂ ਦੇ ਜਨਮ ਦੇ ਬਾਰੇ ਵਿੱਚ ਇੱਕ ਅਦਭੁਤ ਕਹਾਣੀ ਹੈ। ਮੈਂ ਇਸ ਕਹਾਣੀ ਦੇ ਕੁਝ ਹਿੱਸਿਆਂ ਬਾਰੇ ਸੁਣ ਚੁੱਕਿਆ ਹਾਂ।
ਪਰ ਹਜੇ ਤੱਕ ਮੈਂ ਯਿਸੂ ਜੀ ਦੀ ਇਹ ਅਦਭੁਤ ਕਹਾਣੀ ਨੂੰ ਆਪਣੇ ਇਤਿਹਾਸ ਵਿੱਚ ਸ਼ਾਮਿਲ ਨਹੀਂ ਕੀਤਾ ਹੈ ਅਤੇ ਕਿਸੇ ਅੱਖੋਂ ਦੇਖੇ ਗਵਾਹ ਦੀ ਗਵਾਹੀ ਨੂੰ ਲੱਭ ਰਿਹਾ ਹਾਂ।
ਕੀ ਤੁਸੀਂ ਜਾਣਦੇ ਹੋ? ਤੁਹਾਨੂੰ ਇਹ ਨਿਸ਼ਚੈ ਹੈ ਕਿ ਇਹ ਕਹਾਣੀ ਸੱਚ ਹੈ?
ਜੀ ਹਾਂ, ਇਹ ਸਾਰੀ ਕਹਾਣੀ ਸੱਚ ਹੈ, ਕਿਉਂ ਜੋ ਮੈਂ ਉਹਨਾਂ ਅਯਾਲੀਆਂ ਵਿੱਚੋਂ ਇੱਕ ਸੀ ਜਿਸ ਨੇ ਸਵਰਗਦੂਤਾਂ ਨੂੰ ਦੇਖਿਆ ਅਤੇ ਸੁਣਿਆ ਸੀ। ਮੈਂ ਖੁਦ ਬੈਤਲਹਮ ਗਿਆ ਸੀ ਅਤੇ ਬੱਚੇ ਯੀਸ਼ੂ ਨੂੰ ਖੁਰਲੀ ਵਿੱਚ ਲੇਟਿਆ ਹੋਇਆ ਵੇਖਿਆ ਸੀ।
ਵਾਹ, ਇਹ ਇੱਕ ਅਦਭੁਤ ਕਹਾਣੀ ਹੈ। ਜਿਵੇਂ ਕਿ ਤੁਸੀਂ ਇਸ ਨੂੰ ਮੈਨੂੰ ਦੱਸਿਆ ਹੈ, ਮੈਂ ਇਸ ਨੂੰ ਬਿਲਕੁਲ ਉਂਝ ਹੀ ਲਿਖਣਾ ਚਾਹੁੰਦਾ ਹਾਂ ਤੇ ਮੈਂ ਇਸ ਨੂੰ ਆਪਣੀ ਕਿਤਾਬ ਵਿੱਚ ਸ਼ਾਮਿਲ ਕਰਾਂਗਾ। ਇਤਿਹਾਸ ਦੇ ਇਸ ਪਾਠ ਲਈ ਤੁਹਾਡਾ ਬੜਾ ਧੰਨਵਾਦ, ਮੇਰੇ ਮਿੱਤਰ। ਇਸ ਦੇ ਲਈ ਮੈਂ ਹਮੇਸ਼ਾ ਤੱਕ ਤੁਹਾਡਾ ਧੰਨਵਾਦੀ ਰਹਾਂਗਾ।